ਧਨਾਸਰੀ ਮਹੱਲਾ ਤੀਜਾ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ। ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਧਨਾਸਰੀ ਦੇ ਵਿੱਚ ਅੰਗ ਛੇ ਸੌ ਛਿਆਹਠ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ। ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੀ ਕੀਮਤ ਔਰ ਮਿੱਤ ਅਰਥਾਤ ਮਰਜ਼ਾਦਾ ਕਹੀ ਨਹੀਂ ਜਾ ਸਕਦੀ, ਦੱਸੀ ਨਹੀਂ ਜਾ ਸਕਦੀ। ਕਹਿੰਦੇ ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ। ਉਹ ਜਨ ਅਥਵਾ ਹਰੀ ਪਰਮੇਸ਼ਰ ਜੀ ਦੇ ਦਾਸ ਧੰਨ ਹਨ, ਧੰਨਤਾ ਯੋਗ ਹਨ। ਕਿਹੜੇ? ਕਹਿੰਦੇ ਜਿਨ ਇੱਕ ਨਾਮ ਲਿਵ ਲਾਏ, ਜਿਨ੍ਹਾਂ ਨੇ ਇੱਕ ਹਰੀ ਪਰਮੇਸ਼ਰ ਜੀ ਦੇ ਨਾਮ ਸਦਕਾ ਹਰੀ ਦੇ ਚਰਨਾਂ ਦੇ ਨਾਲ ਲਿਵ ਜੋੜਨੀ ਕੀਤੀ ਹੈ, ਸੁਰਤੀ ਲਾਉਣੀ ਕੀਤੀ ਹੈ। ਕਹਿੰਦੇ ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ। ਗੁਰਮਤਿ ਸਾਚੀ ਸਾਚਾ ਵਿਚਾਰ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੀ ਮੱਤ ਵੀ ਸੱਚੀ ਹੈ ਔਰ ਜਿਨ੍ਹਾਂ ਨੇ ਗੁਰਮਤਿ ਧਾਰਨ ਕੀਤੀ ਹੈ ਉਹਨਾਂ ਦਾ ਵਿਚਾਰ ਵੀ ਸੱਚਾ ਹੈ। ਕਹਿੰਦੇ ਆਪੇ ਬਖਸ਼ੇ ਦੇ ਵਿਚਾਰ, ਗੁਰਮਤਿ ਵੀ ਆਪ ਹੀ ਬਖਸ਼ਦੇ ਨੇ ਪਾਤਸ਼ਾਹ ਜੀ ਔਰ ਗੁਰਮਤਿ ਵਾਲਾ ਸੱਚਾ ਵਿਚਾਰ ਵੀ ਆਪ ਹੀ ਬਖਸ਼ਦੇ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰ ਨਾਮ ਅਚਰਜ ਪ੍ਰਭ ਆਪ ਸੁਣਾਏ, ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਰ ਨਾਮ ਅਚਰਜ ਪ੍ਰਭ ਆਪ ਸੁਣਾਏ। ਉਸ ਹਰੀ ਪਰਮੇਸ਼ਰ ਜੀ ਦਾ ਨਾਮ ਬੜਾ ਅਚਰਜ ਹੈ ਔਰ ਆਪਣਾ ਲਸਾਨੀ ਨਾਮ ਪ੍ਰਭੂ ਪਰਮੇਸ਼ਰ ਜੀ ਮਾਲਕ ਸੁਆਮੀ ਜੀ ਗੁਰਮੁਖਾਂ ਨੂੰ ਆਪ ਹੀ ਸੁਣਾਉਣਾ ਕਰਦੇ ਹਨ। ਕਹਿੰਦੇ ਕਲੀ ਕਾਲ ਵਿੱਚ ਗੁਰਮੁਖ ਪਾਏ। ਤੇ ਮਹਾਰਾਜ ਕਹਿੰਦੇ ਕਲਾ ਕਲੇਸ਼ ਵਾਲੇ ਕਲਯੁਗ ਦੇ ਵਿੱਚ, ਕਲੀ ਕਾਲ ਦੇ ਵਿੱਚ ਭਾਈ ਕੇਵਲ ਤੇ ਕੇਵਲ ਗੁਰਮੁਖ ਹੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਪਾਉਣਾ ਕਰਦੇ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਹੇ।
ਹਮ ਮੂਰਖ ਮੂਰਖ ਮਨ ਮਾਹਿ, ਅਰਥਾਤ ਕਿ ਹਰੀ ਪਰਮੇਸ਼ਰ ਜੀ, ਅਸੀਂ ਅਲਪੱਗ ਜੀਵ ਤਾਂ ਮੂਰਖ ਹਾਂ, ਔਰ ਮੂਰਖ ਮਨ ਮਾਹਿ ਅਰਥਾਤ ਕਿ ਸਾਡੇ ਮਨ ਦੇ ਵਿੱਚ ਵੀ ਮੂਰਖਤਾ ਵਸ ਰਹੀ ਹੈ। ਕਹਿੰਦੇ ਹਉਮੈ ਵਿੱਚ ਸਭ ਕਾਰ ਕਮਾਹੇ, ਤੇ ਅਸੀਂ ਸਾਰੀਆਂ ਕਾਰਾਂ ਹਉਮੈ ਦੇ ਵਿੱਚ, ਅਹੰਕਾਰ ਦੇ ਵਿੱਚ ਗਲਤਾਨ ਹੋ ਕੇ ਕਮਾਉਣੀਆਂ ਕਰਦੇ ਹਾਂ। ਕਹਿੰਦੇ ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸੇ ਲਏ ਮਿਲਾਏ। ਗੁਰ ਪ੍ਰਸਾਦੀ ਹਉਮੈ ਜਾਏ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਹਉਮੈ ਜਾਂਦੀ ਰਹਿੰਦੀ ਹੈ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਆਪੇ ਬਖਸੇ ਲਏ ਮਿਲਾਏ, ਗੁਰਮੁਖਾਂ ਗੁਰੂ ਪਿਆਰਿਆਂ ਨੂੰ ਪਾਤਸ਼ਾਹ ਜੀ ਆਪ ਹੀ ਬਖਸ਼ ਲੈਂਦੇ ਹਨ ਔਰ ਉਹਨਾਂ ਨੂੰ ਮਹਾਰਾਜ ਕਹਿੰਦੇ ਆਪਣੇ ਚਰਨਾਂ ਦੇ ਨਾਲ ਮੇਲ ਲੈਂਦੇ ਹਨ। ਕਹਿੰਦੇ ਵਿਖਿਆ ਕਾ ਧਨ ਬਹੁਤ ਅਭਿਮਾਨ, ਅਹੰਕਾਰ ਡੂਬੈ ਨ ਪਾਵੈ ਮਾਨ। ਵਿਖਿਆ ਕਾ ਧਨ ਬਹੁਤ ਅਭਿਮਾਨ, ਆ ਜਿਹੜਾ ਵਿਸ਼ਿਆਂ ਰੂਪੀ ਧਨ ਮਹਾਰਾਜ ਕਹਿੰਦੇ ਬਹੁਤ ਅਹੰਕਾਰ ਪੈਦਾ ਕਰਦਾ ਹੈ। ਜੀਵ ਵਿਸ਼ਿਆਂ ਰੂਪੀ ਧਨ ਨੂੰ ਪਾ ਕੇ ਬੜਾ ਘਮੰਡ ਕਰਦੇ ਹਨ। ਕਹਿੰਦੇ ਅਹੰਕਾਰ ਡੂਬੈ ਨਾ ਪਾਵੈ ਮਾਨ, ਔਰ ਵਿਸ਼ਿਆਂ ਦੇ ਧਨ ਨੂੰ ਇਕੱਤਰ ਕਰਨ ਵਾਲੇ ਲੋਕ ਅਹੰਕਾਰ ਦੇ ਵਿੱਚ ਡੁੱਬਦੇ ਜਾਂਦੇ ਹਨ। ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਜੀ ਦੀ ਦਰਗਾਹ ਦੇ ਵਿੱਚ ਮਾਣ ਨਹੀਂ ਪਾਉਂਦੇ, ਸਤਿਕਾਰ ਨਹੀਂ ਪਾਉਂਦੇ। ਕਹਿੰਦੇ ਆਪ ਛੋਡ ਸਦਾ ਸੁਖ ਹੋਈ, ਗੁਰਮਤਿ ਸਾਲਾਹੀ ਸੱਚ ਸੋਈ। ਆਪ ਛੋਡ ਸਦਾ ਸੁਖ ਹੋਈ, ਅਰਥਾਤ ਕਿ ਆਪਾ ਭਾਵ ਛੱਡ ਕੇ ਹੀ ਸਦੀਵੀ ਸੁਖ ਨਸੀਬ ਹੁੰਦਾ ਹੈ। ਗੁਰਮਤਿ ਸਾਲਾਹੀ ਸੱਚ ਸੋਈ, ਤੇ ਗੁਰੂ ਮਹਾਰਾਜ ਜੀਆਂ ਤੋਂ ਮਤ ਗ੍ਰਹਿਣ ਕਰਕੇ ਗੁਰਮੁਖ ਗੁਰੂ ਪਿਆਰੇ ਉਸ ਸਤ ਸਰੂਪ ਪਰਮੇਸ਼ਰ ਨੂੰ ਸਲਾਉਂਦੇ ਹੀ ਰਹਿੰਦੇ ਹਨ। ਕਹਿੰਦੇ ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨਾ ਕੋਏ। ਆਪੇ ਸਾਜੇ ਕਰਤਾ ਸੋਏ, ਤੇ ਉਹ ਕਰਤਾ ਪੁਰਖ ਆਪ ਹੀ ਸਾਰੇ ਜੀਵਾਂ ਦੀ ਸਾਜਨਾ ਕਰਦਾ ਹੈ, ਘਾੜਤ ਘੜਦਾ ਹੈ। ਕਹਿੰਦੇ ਤਿਸ ਬਿਨ ਦੂਜਾ ਅਵਰ ਨਾ ਕੋਏ, ਅਰਥਾਤ ਕਿ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਗੈਰ ਕੋਈ ਦੂਸਰਾ ਹੋਰ ਨਹੀਂ ਹੈ। ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ।
ਜਿਸ ਸੱਚ ਲਾਏ ਸੋਈ ਲਾਗੈ। ਜਿਹਨੂੰ ਸਤ ਸਰੂਪ ਪਰਮੇਸ਼ਰ ਸੱਚ ਵਾਲੇ ਬੰਨੇ ਲਾਉਂਦਾ ਹੈ, ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਭਾਈ ਸੱਚ ਵਾਲੇ ਬੰਨੇ ਲੱਗਦਾ ਹੈ, ਨਾਮ ਬਾਣੀ ਵਾਲੇ ਬੰਨੇ ਲੱਗਦਾ ਹੈ। ਔਰ ਮਹਾਰਾਜ ਕਹਿੰਦੇ ਨਾਨਕ ਨਾਮ ਸਦਾ ਸੁਖ ਆਗੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਸਦਕਾ ਸਦਾ ਹੀ ਅੱਗੇ ਦਰਗਾਹ ਦੇ ਵਿੱਚ, ਪਰਲੋਕ ਦੇ ਵਿੱਚ ਸਦੀਵੀ ਸੁੱਖ ਨਸੀਬ ਹੁੰਦਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਰਾਗ ਧਨਾਸਰੀ ਮਹੱਲਾ ਤੀਜਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗੇ ਰਾਤਾ। ਹਮ ਭੀਖਕ ਭੇਖਾਰੀ ਤੇਰੇ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਦਰ ਦੇ ਭਿਖਾਰੀ ਹਾਂ, ਭੀਖਕ ਹਾਂ, ਮੰਗਤੇ ਹਾਂ, ਯਾਚਕ ਹਾਂ। ਤੂੰ ਨਿਜ ਪਤ ਹੈ ਦਾਤਾ, ਤੂੰ ਆਪ ਹੀ ਆਪਣਾ ਪਤੀ ਹੈ, ਨਿਜ ਪਤ ਹੈ, ਆਪ ਹੀ ਆਪਣਾ ਸੁਆਮੀ ਹੈ ਔਰ ਸਾਰੇ ਜੀਵਾਂ ਨੂੰ ਦਾਤਾ ਕਰਨੇ ਵਾਲਾ ਦਾਤਾ ਹੈ। ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਾਡੇ ਤੇ ਦਿਆਲੂ ਹੋ ਕੇ, ਮਿਹਰਬਾਨ ਤਰਸਵਾਨ ਹੋ ਕੇ ਆਪਣੇ ਮੰਗਤੇ ਜਨਾਂ ਨੂੰ ਸਾਨੂੰ ਨਾਮ ਬਖਸ਼ਣਾ ਕਰੋ ਪਾਤਸ਼ਾਹ ਜੀ। ਔਰ ਇਸ ਕਰਕੇ ਮਹਾਰਾਜ ਕਹਿੰਦੇ ਸਦਾ ਰਹੋ ਰੰਗ ਰਾਤਾ, ਅਸੀਂ ਸਦਾ ਹੀ ਤੁਹਾਡੇ ਰੰਗ ਅਥਵਾ ਪ੍ਰੇਮ ਦੇ ਵਿੱਚ ਰੰਗੇ ਰਹੀਏ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟੋ, ਕਰਨ ਕਾਰਨ ਸਭਨਾ ਕਾ ਏਕ, ਅਵਰ ਨ ਦੂਜਾ ਕੋਈ। ਰਹਾਉ। ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟੋ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਸੱਚੇ ਨਾਮ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਕਹਿੰਦੇ ਕਰਨ ਕਾਰਨ ਸਭਨਾ ਕਾ ਏਕੋ, ਸਾਰੇ ਵਿਸ਼ਵ ਨੂੰ ਜਗਤ ਨੂੰ ਬਣਾਉਣੇ ਵਾਲੇ ਵੀ ਔਰ ਸਾਰਿਆਂ ਦੇ ਕਰਤੇ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਹੀ ਹਨ। ਅਵਰ ਨਾ ਦੂਜਾ ਕੋਈ, ਔਰ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਗੈਰ ਕੋਈ ਦੂਸਰਾ ਕਰਤਾ ਨਹੀਂ ਹੈ, ਰਚੇਤਾ ਨਹੀਂ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬਹੁਤੇ ਫੇਰ ਪਏ ਕਿਰਪਨ ਕਉ, ਅਬ ਕਿਛ ਕਿਰਪਾ ਕੀਜੈ।
ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਬਹੁਤੇ ਫੇਰ ਪਏ ਕਿਰਪਨ ਕਉ। ਸਾਨੂੰ ਸੂਮਾਂ ਨੂੰ, ਕੰਜੂਸਾਂ ਨੂੰ ਆ ਧਰਤੀ ਦੇ ਵਿੱਚ ਬਹੁਤ ਫੇਰ ਪਏ ਹਨ, ਬੜੀਆਂ ਜੋਨੀਆਂ ਹੰਢਾਈਆਂ ਹਨ ਹੁਣ ਤੱਕ ਪਾਤਸ਼ਾਹ ਜੀ। ਆਬ ਕਿਛ ਕਿਰਪਾ ਕੀਜੈ, ਤੇ ਹੁਣ ਸਾਡੇ ਤੇ ਕੋਈ ਕਿਰਪਾ ਕਰਨੀ ਕਰੋ, ਮਿਹਰ ਕਰਨੀ ਕਰੋ। ਕਹਿੰਦੇ ਹੋ ਹੋ ਦਇਆਲ ਦਰਸ਼ਨ ਦੇਹੁ ਆਪਣਾ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਤੇ ਦਿਆਲੂ ਹੋ ਕੇ ਸਾਨੂੰ ਆਪਣਾ ਦਰਸ਼ਨ ਦੇਣਾ ਕਰੋ। ਔਰ ਐਸੀ ਬਖਸ਼ ਕਰੀਜੈ, ਅਰਥਾਤ ਕਿ ਸਾਡੇ ਤੇ ਐਸੀ ਬਖਸ਼ਿਸ਼ ਕਰਨੀ ਕਰੋ, ਰਹਿਮਤ ਕਰਨੀ ਕਰੋ ਜੀ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਭਨਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹਾ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਭਨਤ ਨਾਨਕ ਭਰਮ ਪਟ ਖੂਲੇ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਸਾਡੀ ਆਤਮਾ ਔਰ ਪਰਮਾਤਮਾ ਦੇ ਦਰਮਿਆਨ ਜਿਹੜੇ ਭਰਮ ਦੇ ਪਰਦੇ ਸਨ ਉਹ ਖੁੱਲ੍ਹ ਗਏ, ਵਿੱਥ ਮਿਟ ਗਈ, ਦੂਰੀ ਖਤਮ ਹੋ ਗਈ। ਕਹਿੰਦੇ ਗੁਰ ਪ੍ਰਸਾਦੀ ਜਾਣਿਆ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਉਹ ਸਾਰੀ ਪਰਮੇਸ਼ਰ ਜੀ ਨੂੰ ਜਾਣਨਾ ਕੀਤਾ ਹੈ। ਕਹਿੰਦੇ ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਅਰਥਾਤ ਕਿ ਹੁਣ ਸਾਡੇ ਅੰਦਰੋਂ ਹਰੀ ਪਰਮੇਸ਼ਰ ਜੀ ਦੇ ਨਾਲ ਸੱਚੀ ਲਿਵ ਲੱਗੀ ਹੈ ਔਰ ਸਤਿਗੁਰ ਸਿਉ ਮਨ ਮਾਨਿਆ, ਹੁਣ ਸਾਡਾ ਮਨ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਮੰਨ ਗਿਆ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੋ ਹਰ ਸੇਵਹਿ ਸੰਤ ਭਗਤ ਤਿਨ ਕੇ ਸਭ ਪਾਪ ਨਿਵਾਰੀ। ਹਮ ਉਪਰ ਕਿਰਪਾ ਕਰ ਸੁਆਮੀ, ਰਖ ਸੰਗਤ ਤੁਮ ਜੋ ਪਿਆਰੀ। ਜੋ ਹਰ ਸੇਵਹਿ ਸੰਤ ਭਗਤ, ਹੇ ਹਰੀ ਪਰਮੇਸ਼ਰ ਜੀ, ਜਿਹੜੇ ਵੀ ਸੰਤ ਭਗਤ ਤੁਹਾਡੀ ਸੇਵਾ ਅਥਵਾ ਸਿਮਰਨ ਕਰਨਾ ਕਰਦੇ ਹਨ, ਤਿਨ ਕੇ ਸਭ ਪਾਪ ਨਿਵਾਰੀ, ਤੁਸੀਂ ਉਹਨਾਂ ਦੇ ਸਾਰੇ ਪਾਪਾਂ ਨੂੰ ਨਿਵਾਰਨ ਵਾਲੇ ਹੋ, ਦੂਰ ਕਰਨਾ ਕਰਦੇ ਹੋ। ਕਹਿੰਦੇ ਹਮ ਉੱਪਰ ਕਿਰਪਾ ਕਰ ਸੁਆਮੀ, ਹੈ ਸੁਆਮੀ ਜੀ, ਮਾਲਕ ਜੀ, ਸਾਡੇ ਤੇ ਵੀ ਕਿਰਪਾ ਕਰਨੀ ਕਰੋ, ਮਿਹਰ ਕਰਨੀ ਕਰੋ। ਕੈਸੀ ਕਿਰਪਾ? ਕਹਿੰਦੇ ਰੱਖ ਸੰਗਤ ਤੁਮ ਜੋ ਪਿਆਰੀ, ਸਾਨੂੰ ਐਸੀ ਸੰਗਤ ਦੇ ਵਿੱਚ ਰੱਖਣਾ ਕਰੋ ਜਿਹੜੀ ਤੁਹਾਨੂੰ ਬਹੁਤ ਪਿਆਰੀ ਲੱਗਦੀ ਹੈ। ਕਹਿੰਦੇ ਹਰ ਗੁਣ ਕਹਿ ਨਾ ਸਕਉ ਬਨਵਾਰੀ, ਹਮ ਪਾਪੀ ਪਾਥਰ ਨੀਰ ਡੁਬਤ, ਕਰ ਕਿਰਪਾ ਪਾਖਣ ਹਮ ਤਾਰੀ।
ਰਹਾਉ। ਹਰ ਗੁਣ ਕਹਿ ਨਾ ਸਕਉ ਬਨਵਾਰੀ। ਹੈ ਬਨਵਾਰੀ ਜੀ, ਹੇ ਐਸੇ ਅਕਾਲ ਪੁਰਖ ਵਾਹਿਗੁਰੂ ਜੀ ਜਿਨ੍ਹਾਂ ਦੇ ਗਲ ਦੇ ਵਿੱਚ ਬਣਾ ਰੂਪ ਮਾਲਾ ਹੈ, ਹੇ ਹਰੀ ਜੀ, ਅਸੀਂ ਤੁਹਾਡੇ ਗੁਣਾਂ ਨੂੰ ਕਹਿ ਨਹੀਂ ਸਕਦੇ। ਕਹਿੰਦੇ ਹਮ ਪਾਪੀ ਪਾਥਰ ਨੀਰ ਡੁੱਬਤ, ਅਸੀਂ ਤੇ ਪਾਪੀ ਆ ਮਹਾਰਾਜ, ਪੱਥਰਾਂ ਵਰਗੇ ਆ, ਮਾਇਆ ਰੂਪੀ ਨੀਰ ਦੇ ਵਿੱਚ ਡੁੱਬਦੇ ਜਾਂਦੇ, ਸੰਸਾਰ ਰੂਪੀ ਸਮੁੰਦਰ ਦੇ ਵਿੱਚ ਗਰਕਦੇ ਜਾਂਦੇ ਹਾਂ। ਕਰ ਕਿਰਪਾ ਪਾਖਣ ਹਮ ਤਾਰੀ, ਤੇ ਆਪਣੀ ਕਿਰਪਾ ਕਰਕੇ ਮਿਹਰ ਕਰਕੇ ਸਾਨੂੰ ਪੱਥਰਾਂ ਨੂੰ ਤਾਰਨਾ ਕਰੋ ਜੀ ਸੰਸਾਰ ਰੂਪੀ ਸਮੁੰਦਰ ਤੋਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਜਨਮ ਜਨਮ ਕੇ ਲਾਗੇ ਬਿਖ ਮੋਰਚਾ, ਲਗ ਸੰਗਤ ਸਾਧ ਸਵਾਰੀ। ਜਿਉ ਕੰਚਨ ਬਸੰਤਰ ਤਾਇਓ, ਮਲ ਕਾਟੀ ਕੜਤ ਉਤਾਰੀ। ਜਨਮ ਜਨਮ ਕੇ ਲਾਗੇ ਬਿਖ ਮੋਰਚਾ, ਜਨਮਾਂ ਜਨਮਾਂਤਰਾਂ ਦਾ ਮਹਾਰਾਜ ਕਹਿੰਦੇ ਜ਼ਹਿਰ ਰੂਪੀ ਜੰਗਾਲ ਲੱਗਾ ਸੀ ਸਾਡੇ ਮਨ ਰੂਪੀ ਨਿਕੰਮੇ ਜਿਹੇ ਲੋਹੇ ਨੂੰ। ਕਹਿੰਦੇ ਲਗ ਸੰਗਤ ਸਾਧ ਸਵਾਰੀ, ਤੇ ਸਾਧ ਸੰਗਤ ਦੇ ਲੜ ਲਾ ਕੇ ਅਸੀਂ ਆਪੇ ਨੂੰ ਸਵਾਰਨਾ ਕੀਤਾ ਹੈ, ਮਨ ਰੂਪੀ ਲੋਹੇ ਤੋਂ ਵਿਕਾਰਾਂ ਰੂਪੀ ਔਗਣਾਂ ਰੂਪੀ ਜੰਗਾਲ ਨੂੰ ਲਾਹੁਣਾ ਕੀਤਾ ਹੈ। ਕਹਿੰਦੇ ਜਿਉ ਕੰਚਨ ਬਸੰਤਰ ਤਾਇਓ, ਮਲ ਕਾਟੀ ਕੜਤ ਉਤਾਰੀ। ਜਿਉ ਕੰਚਨ ਬਸੰਤਰ ਤਾਇਓ, ਤੇ ਜਿਵੇਂ ਮਹਾਰਾਜ ਕਹਿੰਦੇ ਸੋਨੇ ਨੂੰ ਅੱਗ ਦੇ ਉੱਪਰ ਤਾਇਆ ਜਾਂਦਾ ਹੈ, ਤੌਣੀ ਦੇ ਵਿੱਚ ਪਾ ਕੇ ਉਬਾਲਿਆ ਜਾਂਦਾ ਹੈ। ਮਲ ਕਾਟੀ ਕੱਟ ਤੇ ਉਤਾਰੀ, ਸੰਪਰਦਾਵਾਂ ਦੇ ਵਿੱਚ ਪਾਠ ਮਲਕਾਟੀ ਇਕੱਠਾ ਵੀ ਕੀਤਾ ਜਾਂਦਾ ਹੈ। ਖੈਰ ਅਰਥ ਇੱਕੋ ਹੀ ਆ। ਮਹਾਰਾਜ ਕਹਿੰਦੇ ਬਸੰਤਰ ਦੇ ਉੱਪਰ ਤਾ ਕੇ ਸੋਨੇ ਨੂੰ ਉਹਦੀ ਮੈਲ ਕੱਟੀ ਜਾਂਦੀ ਹੈ, ਕੱਟ ਕੱਟ ਕੇ ਉਤਾਰੀ ਜਾਂਦੀ ਹੈ। ਕਹਿਣ ਤੋਂ ਭਾਵ ਹੈ ਕਿ ਗੁਰੂ ਰੂਪੀ ਸੁਨਿਆਰ ਜੀਵ ਰੂਪੀ ਸੋਨੇ ਨੂੰ ਸ਼ੁੱਧ ਕਰਨਾ ਕਰਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰ ਹਰ ਜਪਨ ਜਪੋ ਦਿਨ ਰਾਤੀ, ਜਪ ਹਰ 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 ਉਰ ਧਾਰੀ। ਹਰ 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 ਔਖਦ ਜਗ ਪੂਰਾ, ਜਪ ਹਰ ਹਰ ਹਉਮੈ ਮਾਰੀ। ਹਰ ਹਰ ਜਪਨ ਜਪੋ ਦਿਨ ਰਾਤੀ, ਉਹ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਰੂਪੀ ਜਪਨੇ ਨੂੰ ਜਪਣਾ ਕਰਦੇ ਹਾਂ ਦਿਨ ਰਾਤ। ਔਰ ਜਪ ਹਰ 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 ਉਰ ਧਾਰੀ, ਉਹ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਜਪ ਕੇ ਹਰ ਉਰ ਧਾਰੀ ਹਰੀ ਪਰਮੇਸ਼ਰ ਨੂੰ ਉਰ 'ਚ ਧਾਰਨ ਕਰਨਾ ਕੀਤਾ, ਹਿਰਦੇ ਦੇ ਵਿੱਚ ਟਿਕਾਉਣਾ ਕੀਤਾ ਹੈ। ਕਹਿੰਦੇ ਹਰ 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 ਔਖਦ ਜਗ ਪੂਰਾ, ਜਪ ਹਰ ਹਰ ਹਉਮੈ ਮਾਰੀ।
ਹਰ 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 ਔਖਦ ਜਗ ਪੂਰਾ। ਹਰੀ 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 ਦੀ ਜਿਹੜੀ ਔਖਦੀ ਹੈ, ਦਵਾਈ ਹੈ ਨਾਮ ਰੂਪੀ, ਭਾਈ ਇਹੀ ਜਗਤ ਦੇ ਵਿੱਚ ਪੂਰੀ ਹੈ। ਕਹਿੰਦੇ ਜਪ ਹਰ ਹਰ ਹਉਮੈ ਮਾਰੀ, ਤੇ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਜਪ ਕੇ ਅਸੀਂ ਆਪਣੇ ਅੰਦਰ ਦੀ ਹਉਮੈ ਅਥਵਾ ਅਹੰਕਾਰ ਨੂੰ ਮਾਰਨਾ ਕੀਤਾ ਹੈ। ਕਹਿੰਦੇ ਹਰ ਹਰ ਅਗਮ ਅਗਾਧ ਬੋਧ ਅਪਰੰਪਰ ਪੁਰਖ ਅਪਾਰੀ। ਜਨ ਕੋ ਕਿਰਪਾ ਕਰੋ ਜਗ ਜੀਵਨ, ਜਨ ਨਾਨਕ ਪੈਜ ਸਵਾਰੀ। ਹਰ ਹਰ ਅਗਮ ਅਗਾਧ ਬੋਧ, ਹਰੀ ਹਰੀ ਪਰਮੇਸ਼ਰ ਅਗਮ ਭਾਵ ਮਨ ਬੁੱਧੀ ਕਰਕੇ ਪਹੁੰਚੈ। ਅਗਾਧ ਬੋਧ, ਉਸ ਦਾ ਗਿਆਨ ਜਿਹੜਾ ਹੈ ਅਥਾਹ ਹੈ। ਅਪਰੰਪਰ ਪੁਰਖ ਅਪਾਰੀ, ਅਰਥਾਤ ਕਿ ਉਹ ਪਰੇ ਤੋਂ ਪਰੇ ਅਪਾਰ ਪੁਰਖ ਹੈ। ਕਹਿੰਦੇ ਜਨ ਕੋ ਕਿਰਪਾ ਕਰੋ ਜਗ ਜੀਵਨ, ਇਹ ਸਾਰੇ ਜਗਤ ਦੇ ਜੀਵਨ ਜੀ ਸਾਡੇ ਜਨਾਂ ਤੇ ਦਾਸਾਂ ਤੇ ਕਿਰਪਾ ਕਰਨੀ ਕਰੋ। ਜਨ ਨਾਨਕ ਪੈਜ ਸਵਾਰੀ, ਅਰਥਾਤ ਕਿ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ ਸਾਡੀ ਵੀ ਆਪਣੇ ਜਨਾਂ ਦੀ ਆਪਣੇ ਦਾਸਾਂ ਦੀ ਪੈਜ ਸਵਾਰੋ ਜੀ। ਕਹਿੰਦੇ ਹਰ ਹਰ ਅਗਮ ਅਗਾਧ ਬੋਧ ਅਪਰੰਪਰ ਪੁਰਖ ਅਪਾਰੀ। ਜਨ ਕੋ ਕਿਰਪਾ ਕਰੋ ਜਗ ਜੀਵਨ, ਜਨ ਨਾਨਕ ਪੈਜ ਸਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।